ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਹੰਸ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰਾ ਅੰਤਰ ਲੋਚਾ ਮਿਲਣ ਕੀ ਪਿਆਰੇ, ਹਉ ਕਿਉ ਪਾਈ ਗੁਰ ਪੂਰੇ। ਮੇਰਾ ਅੰਤਰ ਲੋਚਾ, ਇੱਥੇ ਠਮਕ ਲਾ ਦੇਣੀ ਹੈ। ਮਿਲਣ ਕੀ ਪਿਆਰੇ, ਇੱਥੇ ਵਿਸਰਾਮ ਹੈ। ਹਉ ਇੱਥੇ ਯਮਕ, ਕਿਉ ਪਾਈ ਇੱਥੇ ਵੀ ਠਮਕ, ਗੁਰ ਪੂਰੇ। ਜੇ ਸੌ ਖੇਲ ਖੇਲਾਈਐ ਬਾਲਕ, ਜੇ ਸੌ ਖੇਲ ਖੇਲਾਈਐ ਬਾਲਕ, ਇੱਥੇ ਵਿਸਰਾਮ। ਰਹਿ ਨਾ ਸਕੈ ਬਿਨ ਖੀਰੇ, ਮੇਰਾ ਅੰਤਰ ਭੁੱਖ ਨਾ ਉਤਰੈ ਅਮਾਲੀ। ਜੇ ਸੌ ਭੋਜਨ ਮੈਂ ਨੀਰੇ, ਮੇਰਾ ਮਨ ਤਨ ਪ੍ਰੇਮ ਪਿਰਮ ਕਾ, ਬਿਨ ਦਰਸ਼ਨ ਕਿਉ ਮਨ ਧੀਰੇ। ਸੁਣ ਸੱਜਣ ਮੇਰੇ ਪ੍ਰੀਤਮ ਭਾਈ, ਮੈਂ ਮਿਲਿਓ ਮਿੱਤਰ ਸੁਖਦਾਤਾ। ਉਹ ਜੀ ਕੀ ਮੇਰੀ ਸਭ ਬੇਦਨ ਜਾਣੈ, ਨਿਤ ਸੁਣਾਵੈ ਹਰ ਕੀਆ ਬਾਤਾ। ਹਉ ਇਕ ਖੇਨ ਤਿਸ ਬਿਨ ਰਹਿ ਨ ਸਕਾ, ਜਿਉ ਚਾਤ੍ਰਿਕ ਜਾਲ ਕੋ ਬਿਲ ਲਾਤਾ। ਹਉ ਕਿਆ ਗੁਣ ਤੇਰੇ ਸਾਰ ਸਮਾਲੀ, ਮੈਂ ਨਿਰਗੁਣ ਕੋ ਰਖ ਲੀਤਾ। ਹਉ ਭਈ ਉੜੀਣੀ ਕੰਤ ਕੋ ਅਮਾਲੀ, ਸੋ ਪਿਰ ਕਦ ਨੈਣੀ ਦੇਖਾ। ਸਭ ਰਸ ਭੋਗਣ ਵਿਸਰੇ, ਬੇਨ ਪਿਰ ਕਿਤੈ ਨਾ ਲੇਖਾ। ਇਹੋ ਕਾਪੜ ਤਾਨ ਨਾ ਸੁਖਾਵਈ, ਕਰਨਾ ਸਕਾਹ ਵੇਸਾ। ਕਰਨਾ ਸਕਾਹ ਜਿਹੜਾ ਪਾਠ ਹੈ ਇਹ ਸੰਬੰਧਕ ਪਾਠ ਕਰਨਾ ਹੈ। ਕਰਨਾ ਸਕੋਹ ਨਹੀਂ ਕਹਿਣਾ, ਸਕਾਹ। ਕਰਨਾ ਸਕਾਹ ਵੀਸਾ। ਜਿਨੀ ਸਖੀ ਲਾਲ ਰਾਵਿਆ ਪਿਆਰਾ, ਤਿਨ ਆਗੈ ਹਮ ਆਦੇਸਾ। ਮੈਂ ਸਭ ਸੀਗਾਰ ਬਣਾਇਆ ਅਮਾਲੀ, ਬੇਨ ਪੇਰ ਕਾਮ ਨਾ ਆਏ। ਅਮਾਲੀ ਪਦ ਤੋਂ ਪਹਿਲਾਂ ਠਮਕ ਲਾ ਦੇਣੀ ਹੈ, ਉੱਤੇ ਟਿੱਪੀ ਨਾਲ ਬੋਲਣਾ ਅਮਾਲੀ ਕੱਸ ਕੇ।
ਜਾ ਸਹਿ ਬਾਤ ਨ ਪੁੱਛੀਆ ਅਮਾਲੀ, ਤਾ ਬਿਰਥਾ ਜੋਬਨ ਸਭ ਜਾਏ। ਧਨ ਧਨ ਤੇ ਸੁਹਾਗਣੀ ਅਮਾਲੀ, ਜੇ ਨ ਸਹੁ ਰਹਿਆ ਸਮਾਏ। ਹਉ ਵਾਰਿਆ ਤਿਨ ਸੁਹਾਗਣੀ ਅਮਾਲੀ, ਤਿਨ ਕੇ ਧੋਆ ਸਾਧ ਪਾਏ। ਜਿਚਰ ਦੂਜਾ ਭਰਮ ਸਾ ਅਮਾਲੀ, ਜਿਚਰ ਦੂਜਾ ਭਰਮ ਸਾ ਅਮਾਲੀ, ਇੱਥੇ ਵਿਸਰਾਮ ਹੈ। ਤਿਚਰ ਮੈਂ ਜਾਣਿਆ ਪ੍ਰਭ ਦੂਰੇ, ਜਾ ਮਿਲਿਆ ਪੂਰਾ ਸਤਿਗੁਰੂ ਅਮਾਲੀ, ਤਾ ਆਸਾ ਮਨਸਾ ਸਭ ਪੂਰੇ। ਮੈਂ ਸਰਬ ਸੁਖਾ ਸੁਖ ਪਾਇਆ ਮਾਲੀ, ਪਿਰ ਸਰਬ ਰਹਿਆ ਭਰਪੂਰੇ। ਜਨ ਨਾਨਕ ਹਰ ਰੰਗ ਮਾਣਿਆ ਮਾਲੀ, ਗੁਰ ਸਤਿਗੁਰ ਕੈ ਲਗ ਪੈਰੇ।
ਵਡਹੰਸ ਮਹੱਲਾ ਤੀਜਾ ਅਸ਼ਟਪਦੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੱਚੀ ਬਾਣੀ ਸਚ ਧੁਨ ਸਚ ਸ਼ਬਦ ਵਿਚਾਰਾ।
ਧੁਨ ਹੀ ਪੋਲਾ ਹੀ ਉਚਾਰਨ ਕਰਨਾ, ਧੁਨ ਨਹੀਂ ਕਹਿ ਦੇਣਾ।
ਅਨ ਦਿਨ ਸਚ ਸਲਾਹਣਾ, ਧੰਨ ਧੰਨ ਵਡ ਭਾਗ ਹਮਾਰਾ। ਮਨ ਮੇਰੇ ਸਾਚੇ ਨਾਮ ਵਿਟਹੁ ਬਲ ਜਾਉ।
ਮਨ ਮੇਰੇ, ਇੱਥੇ ਵਿਸਰਾਮ। ਸਾਚੇ ਨਾਮ ਵਿਟਹੁ ਬਲ ਜਾਉ।
ਦਾਸਨ ਦਾਸਾ ਹੋਇ ਰਹੈ, ਤਾ ਪਾਵਹਿ ਸੱਚਾ ਨਾਉ। ਰਹਾਉ। ਜਿਹਵਾ ਸੱਚੀ ਸੱਚ ਰਤੀ, ਤਨ ਮਨ ਸੱਚਾ ਹੋਏ। ਬਿਨ ਸਾਚੇ ਹੋਰ ਸਲਾਹਣਾ।
ਸਾਲਾਹਣਾ ਕੰਨਾ ਵੀ ਹੈਗਾ।
ਬਿਨ ਸਾਚੇ ਹੋਰ ਸਾਲਾਹਣਾ।
ਇਹਦੇ ਕੰਨਾ ਹੈ ਨਹੀਂ ਸੀ, ਪਰ ਪਾਠ ਸਾਲਾਹਣਾ ਦੋ ਕੰਨੇ ਹਨ।
ਬਿਨ ਸਾਚੇ ਹੋਰ ਸਾਲਾਹਣਾ, ਜਸ ਹੈ ਜਨਮ ਸਭ ਖੋਏ।
ਜਸ ਹੈ ਜਨਮ ਸਭ ਕੋਇ।
ਸੱਚ ਖੇਤੀ ਸੱਚ ਬੀਜਣਾ, ਸਾਚਾ ਵਾਪਾਰਾ। ਅਨ ਦਿਨ ਲਾਹਾ ਸਚ ਨਾਮ।
ਧਨ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਆਨ ਦਿਨ ਲਾਹਾ, ਜਿਹੜਾ ਆਨ ਦਿਨ ਹੈ ਨਾ, ਬਹੁਤ ਵਾਰੀ ਇਹ ਪਦ ਆਉਂਦਾ। ਆਨ ਅਤੇ ਦਿਨ ਦੇ ਵਿੱਚ ਨਾ ਡੈਸ਼ ਜੀ ਦੇ ਕੇ ਥੋੜਾ ਜਿਹਾ ਨਿਖਾਰ ਕੇ ਜੇ ਪਦ ਬੋਲਣਾ ਹੈ, ਨਹੀਂ ਤਾਂ ਅਨ ਦਿਨ ਕਹਿ ਦਿੰਦੇ ਆ ਤੇ ਨੰਨਾ ਸ਼ੁੱਧ ਨਹੀਂ ਬੋਲਿਆ ਜਾਂਦਾ। ਆਨ ਦਿਨ, ਆਨ ਦਿਨ ਲਾਹਾ ਸੱਚ ਨਾਮ ਧਨ।
ਆਨ ਦਿਨ ਲਾਹਾ ਸਚ ਨਾਮ ਧਨ।
ਲਾਹਾ ਪਦ ਤੇ ਠਮਕ।
ਆਨ ਦਿਨ ਆਨ ਦਿਨ ਲਾਹਾ ਸਚ ਨਾਮ ਧਨ, ਭਗਤ ਭਰੇ ਭੰਡਾਰਾ। ਸਚ ਖਾਣਾ ਸਚ ਪਹਿਨਣਾ ਸਚ ਟੇਕ ਹਰ ਨਾਉ, ਜਿਸ ਨੂੰ ਬਖਸ਼ੈ ਤਿਸ ਮਿਲੈ।
ਜਿੱਥੇ ਵੀ ਇਹ ਪਦ ਆ ਜੇ ਨਾ, ਜਿਸ ਨੂੰ ਨਿਕਲ ਜਾਂਦਾ ਜ਼ਿਆਦਾ ਆਪਣੇ ਤੋਂ, ਨੋ ਉਚਾਰਨ ਕਰਨਾ ਹੂੜੇ ਦੇ ਨਾਲ। ਜਿਸ ਨੋ ਬਖਸ਼ੇ ਤਿਸ ਮਿਲੈ।
ਜਿਸ ਨੂੰ ਬਖਸ਼ੈ ਤਿਸ ਮਿਲੈ।
ਬਖਸ਼ੇ।
ਜਿਸ ਨੂੰ ਬਖਸ਼ੇ ਤਿਸ ਮਿਲੈ। ਮਹਿਲੀ ਪਾਏ ਥਾਉ। ਆਵਹਿ ਸੱਚੇ ਜਾਵਹਿ ਸੱਚੇ, ਫਿਰ ਜੂਨੀ ਮੂਲ ਨ ਪਾਹਿ। ਗੁਰਮੁਖ ਦਰ ਸਾਚੈ ਸਚਿਆਰ ਹੈ।
ਹਾਂਜੀ, ਗੁਰਮੁਖ ਪਦ ਤੇ ਯਮਕ ਲਾ ਦੇਣੀ ਹੈ। ਗੁਰਮੁਖ ਦਰ ਸਾਚੈ ਸਚਿਆਰ ਹੈ।
ਸਾਚੇ ਮਾਹਿ ਸਮਾਹਿ, ਅੰਤਰ ਸੱਚਾ ਮਨ ਸੱਚਾ, ਸੱਚੀ ਸਿਫਤ ਸੁਨਾਏ। ਸੱਚਾ ਥਾਨ ਸੱਚ ਸਾਲਾਹਣਾ, ਸਤਿਗੁਰ ਬਲਿਹਾਰੈ ਜਾਉ। ਸੱਚ ਵੇਲਾ ਮੂਰਤ ਸੱਚ, ਜਿਤ ਸੱਚੇ ਨਾਲ ਪਿਆਰ।
ਜੇਤ, ਇੱਥੇ ਯਮਕ ਲਾ ਦੇਣੀ ਹੈ। ਜੇਤ ਸੱਚੇ ਨਾਲ ਪਿਆਰ।
ਸੱਚ ਵੇਖਣਾ ਸੱਚ ਬੋਲਣਾ, ਸੱਚਾ ਸਭ ਆਕਾਰ। ਨਾਨਕ ਸੱਚਾ ਮੇਲੇ ਤਾ ਮਿਲੇ, ਆਪੇ ਲਏ ਮਿਲਾਏ। ਜਿਉ ਭਾਵੈ ਤਿਉ ਰਖਸੀ।
ਰੱਖ ਸੀ, ਥੋੜਾ ਕੱਸ ਕੇ ਬੋਲਣਾ।
ਜਿਉ ਭਾਵੈ ਤਿਉ ਰਖਸੀ, ਆਪੇ ਕਰੇ ਰਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।